ਨਗਰ ਪੰਚਾਇਤ ਮਾਹਿਲਪੁਰ ਦੇ ਕੌਂਸਲਰ ਅਤੇ ਕਾਂਗਰਸੀ ਆਗੂ ਅਮਨਦੀਪ ਨੇ ਨਮੀਸ਼ਾ ਮਹਿਤਾ ਨੂੰ ਕਾਂਗਰਸ ਹਾਈ ਕਮਾਂਡ ਤੋਂ ਟਿਕਟ ਨਾ ਮਿਲਣ ਤੇ ਕੀਤਾ ਰੋਸ ਦਾ ਪ੍ਰਗਟਾਵਾ। ਜਦੋਂ ਉਹਨਾਂ ਕੋਲੋਂ ਪੁੱਛਿਆ ਕਿ ਤੁਸੀਂ ਤਾਂ ਕਾਂਗਰਸੀ ਆਗੂ ਸੀ, ਤਾਂ ਤੁਸੀਂ ਬੀਜੇਪੀ ਵਿੱਚ ਕਿਸ ਤਰ੍ਹਾਂ ਚਲੇ ਗਏ, ਤਾਂ ਉਹਨਾਂ ਸਪਸ਼ਟ ਸ਼ਬਦਾਂ ਵਿੱਚ ਕਿਹਾ ਕਿ ਸਾਨੂੰ ਕੋਈ ਪਾਰਟੀ ਦਿਖਾਈ ਨਹੀਂ ਦਿੰਦੀ, ਸਾਨੂੰ ਤਾਂ ਸਿਰਫ ਨਮੀਸ਼ਾ ਮਹਿਤਾ ਹੀ ਦਿਖਾਈ ਦਿੰਦੀ ਹੈ। ਨਮੀਸ਼ਾ ਮਹਿਤਾ ਦੇ ਇਲਾਕੇ ਮਾਹਿਲਪੁਰ ਦੇ ਵਿੱਚ ਨੁਹਾਰ ਬਦਲਣ ਦੀ ਕੋਈ ਕਸਰ ਨਹੀਂ ਛੱਡੀ। ਅਸੀਂ ਉਹਨਾਂ ਨੂੰ ਕਿਵੇਂ ਭੁੱਲ ਸਕਦੇ ਹਾਂ? ਬੀਬੀਸੀ International Radio ਤੋਂ ਸੁਖਵਿੰਦਰ ਸਫਰੀ ਦੀ ਸਪੈਸ਼ਲ ਰਿਪੋਰਟ।
ਹਾਂਜੀ, ਸਤਿ ਸ਼੍ਰੀ ਅਕਾਲ। ਅਹ ਅੱਜ ਅਸੀਂ ਮਾਹਿਲਪੁਰ ਦੇ ਵਿੱਚ ਸਾਡੇ ਜਿਹੜੇ ਹੈਗੇ ਆ ਸਰਮੌਰ ਆਗੂ ਕਹਿ ਸਕਦੇ ਆ, ਜਾਂ ਅਸੀਂ ਇਹਨਾਂ ਨੂੰ ਕਹਿ ਸਕਦੇ ਹੈਗੇ ਆ ਕਿ ਕਾਂਗਰਸ ਆਗੂ ਔਰ ਨਾਲ ਹੈਗੇ ਨੇ ਇਹ ਆਪਣੇ ਕੌਂਸਲਰ। ਅਹ ਗੱਲਬਾਤ ਚੱਲ ਰਹੀ ਸੀਗੀ ਕਿ ਕਾਫੀ ਸਮੇਂ ਤੋਂ ਨਮੀਸ਼ਾ ਮਹਿਤਾ ਜੀ ਦੇ ਨਾਲ ਜਿਹੜੇ ਪਹਿਲਾਂ ਕਾਂਗਰਸ ਆਗੂ ਸੀਗੇ, ਉਹਨਾਂ ਨੇ ਬਹੁਤ ਜ਼ਿਆਦਾ ਡਿਵੈਲਪਮੈਂਟ ਕੀਤੀ, ਇਹ ਸਹਿਯੋਗੀ ਸੀਗੇ ਉਹਨਾਂ ਦੇ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਉਹਨਾਂ ਨੇ ਜਿਹੜਾ ਸਹਿਯੋਗ ਇਹਨਾਂ ਨੇ ਵੀ ਦਿੱਤਾ ਤੇ ਸਹਿਯੋਗ ਉਹਨਾਂ ਨੇ ਵੀ ਦਿੱਤਾ। ਹੁਣ ਕਹਾਣੀ ਉੱਥੇ ਆਂਦੀ ਆ ਕਿ ਜਿਸ ਵੇਲੇ ਟਿਕਟਾਂ ਦੀ ਵੰਡ ਹੋਈ ਤੇ ਟਿਕਟਾਂ ਦੇ ਵਿੱਚ ਜਿਹੜੀ ਕਾਣੀ ਵੰਡ ਹੋਈ ਤੇ ਉਹਦੇ ਵਿੱਚ ਜਿਹੜੇ ਨਮੀਸ਼ਾ ਮਹਿਤਾ ਜੀ ਨਾਰਾਜ਼ ਨੇ। ਆਪਾਂ ਹੁਣ ਇਹ ਦੇਖਣਾ ਹੈਗਾ ਕਿ ਜੇ ਨਾਰਾਜ਼ ਹੋ ਕੇ ਉਹ ਬੀਜੇਪੀ ਦੇ ਵਿੱਚ ਚਲੇ ਗਏ ਆ, ਤਾਂ ਕੀ ਜਿਹੜੇ ਉਹਨਾਂ ਦੇ ਨਾਲ ਉਦੋਂ ਤੁਰੇ ਸੀਗੇ, ਸਹਿਯੋਗੀ ਸੀਗੇ, ਇਹ ਜਿਹੜੇ ਮਤਲਬ ਆਪਣੇ ਸਹਿਯੋਗੀ ਹੈਗੇ ਨੇ ਮਾਹਿਲਪੁਰ ਦੇ ਚਾਰ ਕੌਂਸਲਰ, ਕੀ ਇਹ ਉਹਨਾਂ ਨਾਲ ਜਾ ਰਹੇ ਆ? ਜੇ ਜਾ ਰਹੇ ਆ ਤਾਂ ਕਿਉਂ ਜਾ ਰਹੇ ਆ? ਤੇ ਇਹ ਵੀ ਮਤਲਬ ਬਹੁਤ ਅਹ, ਪੁਰਾਣੇ ਕਾਂਗਰਸੀ ਨੇ। ਅਸੀਂ ਇਕੱਲੇ ਇਕੱਲੇ ਦੇ ਨਾਲ ਗੱਲਬਾਤ ਕਰਾਂਗੇ ਕਿ ਇਹਨਾਂ ਦੇ ਜਿਹੜੇ ਹੈਗੇ ਕੀ ਵਿਚਾਰ ਨੇ। ਸਤਿ ਸ਼੍ਰੀ ਅਕਾਲ ਜੀ। ਅਹ, ਸਭ ਤੋਂ ਪਹਿਲਾਂ ਅਹ, ਮ- ਆਪਾਂ ਗੱਲਬਾਤ ਕਰਾਂਗੇ ਜੀ ਆਪਣੇ ਮੈਨਨ ਪੈਲਸ ਦੇ ਮਾਲਕ ਜਿਹੜੇ ਹੈਗੇ ਜੀ ਆਪਣੇ ਅਹ, ਅਮਨ ਜੀ। ਹਾਂਜੀ, ਤੁਸੀਂ ਦੱਸੋ ਇਹਦੇ ਬਾਰੇ 'ਚ ਕੀ ਕਹਿਣਾ ਚਾਹੋਗੇ?
ਦੇਖੋ, ਅਸੀਂ ਜਿਹੜਾ ਅ, ਆਪਣੇ ਵਾਰਡ ਦੇ ਵਿੱਚ ਗਏ ਆ, ਸਾਰਾ ਵਾਰਡ ਜਿਹੜਾ ਆ ਰੋਂਦਾ ਪਿਆ, ਕਿਉਂਕਿ ਉਹ ਕਹਿੰਦੇ ਵੀ ਨਮੀਸ਼ਾ ਮੈਡਮ ਨੂੰ ਟਿਕਟ ਮਿਲਣੀ ਚਾਹੀਦੀ ਸੀ। ਜੇ ਉਹਨਾਂ ਨੇ ਸਾਨੂੰ ਕਰੋਨਾ ਕਾਲ ਦੇ ਵਿੱਚ ਦੇਖਿਆ, ਉਹਨਾਂ ਨੇ ਸਾਨੂੰ ਰਾਸ਼ਨ ਦਿੱਤੇ, ਉਹਨਾਂ ਨੇ ਸਾਡੇ ਨੀਲੇ ਕਾਰਡ ਬਣਾ ਕੇ ਦਿੱਤੇ, ਉਹਨਾਂ ਨੇ ਸਾਡੇ ਬਾਲਿਆਂ ਦੀ ਛੱਤਾਂ ਦਾ ਦੇਖਿਆ, ਉਹਨਾਂ ਨੇ ਸਾਡਾ ਅਮ, ਹਰ ਵੇਲੇ ਦੁੱਖ ਸੁੱਖ ਦੇਖਿਆ, ਵਿਆਹਾਂ ਸ਼ਾਦੀਆਂ ਦੇ ਮਾਰਗ ਦੇ ਵਿੱਚ ਆਏ ਆ। ਉਹ ਕਹਿੰਦੇ ਵੀ ਸਾਨੂੰ ਤੁਸੀਂ ਵੋਟ ਅਸੀਂ ਤੁਹਾਨੂੰ ਪਾਈ ਕਾਂਗਰਸੀ ਹੋਣ ਕਰਕੇ, ਵੀ ਹੁਣ ਜੇ ਭੈਣ ਜੀ ਦੀ ਟਿਕਟ ਕੱਟ ਹੋਈ ਆ, ਉਹ ਜਿਹੜੀ ਮਰਜ਼ੀ ਪਾਰਟੀ ਚੱਲ ਜਾਣ, ਅਸੀਂ ਵੋਟਾਂ ਉਹਨਾਂ ਨੂੰ ਪਾਉਣੀਆਂ, ਸਾਨੂੰ ਹੋਰ ਕਰਨ ਨੂੰ ਕਹਿਣ ਨੂੰ ਆਉਣਾ ਨਹੀਂ, ਕਿਸੇ ਹੋਰ ਨੂੰ ਕਹਿਣ ਨੂੰ ਆਉਣਾ ਨਹੀਂਗਾ। ਇਹ ਸਾਡੇ ਵਾਰਡ ਦੇ ਵੋਟਰ ਆ ਜਿਹੜੇ ਉਹ ਕਹਿ ਰਹੇ ਆ, ਤੁਸੀਂ ਚਾਹੇ ਸਾਡੇ ਨਾਲ ਵਾਰਡ 'ਚ ਚੱਲੋ।
ਤੁਹਾਡੇ ਕਹਿਣ ਦਾ ਮਤਲਬ ਇਹ ਹੈ ਕਿ ਨਮੀਸ਼ਾ ਜੀ ਜਿਹੜੀ ਵੀ ਮਰਜ਼ੀ ਪਾਰਟੀ ਦੇ ਵਿੱਚ ਜਾਣ, ਤੁਹਾਡਾ ਪਾਰਟੀ ਨਾਲ ਕੋਈ ਮਤਲਬ ਨਹੀਂ, ਤੁਹਾਡਾ ਮਤਲਬ ਸਿਰਫ ਇੱਕ ਬਹੁਤ ਵਧੀਆ ਕੈਂਡੀਡੇਟ ਜਿਹੜੇ ਹੈਗੇ ਨਮੀਸ਼ਾ ਜੀ, ਉਹਨਾਂ ਦੇ ਨਾਲ ਹੈ। ਤੁਸੀਂ ਇਹੀ ਕਹਿਣਾ ਚਾਹੁੰਦੇ ਹੋ?
ਏਸੀਬੀ ਤੇ ਸਾਡੇ ਸਾਰੇ ਵੋਟਰ ਵੀ ਸਾਡਾ ਇਹੀ ਆ ਵੀ ਨਮੀਸ਼ਾ ਨੇ ਸਾਡਾ ਭੈਣ ਜੀ ਨੇ ਕੰਮ ਦੇਖਿਆ, ਸਾਡੇ ਕੋਲ ਹੋਰ ਕੋਈ ਲੀਡਰ ਆਇਆ ਨਹੀਂਗਾ। ਸਾਡਾ ਕੋਈ ਵੀ ਪਾਰਟੀ ਦਾ ਲੀਡਰ ਸਾਡੇ ਵਾਰਡ 'ਚ ਦੱਸ ਦੇਵੇ ਆ ਕੇ ਵੀ ਮੈਂ ਅੱਜ ਆਇਆ ਸੀ, ਆਹ ਕੰਮ ਕਰਾ ਕੇ ਗਿਆ, ਅਸੀਂ ਉਹਦੇ ਨਾਲ ਹੱਲ- ਉਹਦੇ ਨਾਲ ਜਾਣ ਨੂੰ ਤਿਆਰ ਹਾਂ, ਪਰ ਉਹ ਆਇਆ ਹੀ ਕੋਈ ਨਹੀਂ, ਨਮੀਸ਼ਾ ਤੋਂ ਸਿਵਾਏ ਆਇਆ ਕੋਈ ਨਹੀਂ। ਸਾਨੂੰ ਪਾਰਟੀ ਦਾ ਮਤਲਬ ਨਹੀਂ, ਇੱਥੇ ਤਾਂ ਕੰਮ ਦਾ ਮਤਲਬ ਹੈ, ਲੋਕਾਂ ਦੇ ਕੰਮ ਕਿੱਦਾਂ ਕਰਾਵਾਂਗੇ ਕੱਲ੍ਹ ਨੂੰ ਇਹ।
ਜੇ ਸਾਡਾ ਲੀਡਰ ਜਿਹੜਾ ਕੰਮ ਕਰਾਉਂਦਾ ਸੀ ਤਾਂ ਉਹਦੇ ਨਾਲ ਜਾਵਾਂਗੇ।
ਇਹ ਇਹਦੇ ਵਿੱਚ ਆਪਾਂ ਗੱਲ ਕਰਨੀ ਚਾਹਾਂਗੇ ਕਿ ਜਿਹੜੇ ਕਾਫੀ ਲੋਕ ਮਾਹਿਲਪੁਰ ਦੇ ਅ, ਵਾਸੀ ਨੇ ਜਾਂ ਮਾਹਿਲਪੁਰ ਇਲਾਕੇ ਦੇ ਲੋਕ ਨੇ, ਉਹਨਾਂ ਦੀ ਮੂੰਹ ਦੀ ਆਵਾਜ਼ ਆ ਕਿ ਇਹ ਭੈਣ ਜੀ ਜਿਹੜੇ ਨਮੀਸ਼ਾ ਜੀ ਹੈਗੇ ਆ, ਬੀਜੇਪੀ ਦੇ ਵਿੱਚ ਕਿਉਂ ਗਏ? ਕਿਉਂਕਿ ਬੀਜੇਪੀ ਸਰਕਾਰ ਨੇ ਸੈਂਟਰ ਦੇ ਵਿੱਚ ਜਿਸ ਵੇਲੇ ਸਾਡੇ ਜਿਹੜੇ ਸੀਗੇ ਸੰਯੁਕਤ ਅ, ਜਿਹੜੇ ਸੀਗੇ ਮੋਰਚਾ ਕਿਸਾਨ ਜਿਹੜੇ ਸੀਗੇ, ਉਹ ਉੱਥੇ ਗਏ ਸੀਗੇ, ਉਹਨਾਂ ਨਾਲ ਬਹੁਤ ਹੀ ਜ਼ਿਆਦਾ ਦੁਰਦਸ਼ਾ ਕੀਤੀ ਆ। ਇਹ ਜਿਸ ਵੇਲੇ ਆਪਣੇ ਅ, ਅ, ਮੋਦੀ ਸਾਹਿਬ ਆਏ ਸੀਗੇ ਇੱਥੇ ਆਪਣੇ।
ਕਿ ਨਮੀਸ਼ਾ ਭੈਣ ਜੀ ਨੂੰ ਵੋਟਾਂ ਪਾ ਦੂਗਾ, ਅਸੀਂ ਜ਼ੀਰੋ ਹੋ ਜਾਵਾਂਗੇ।
ਮੇਰੀ ਗੱਲ ਕੁਝ ਹੋਰ ਹੈ। ਮੈਂ ਕਹਿੰਦਾ ਹੈਗਾ ਕਿ ਤੁਹਾਡੀ ਤਾਂ ਗੱਲ ਮੁੱਕ ਗਈ ਹੈ ਇਹ ਗੱਲ ਕਹਿ ਕੇ ਕਿ ਜਿੱਥੇ ਉਹ ਜਾਣਗੇ ਤੁਸੀਂ ਨਾਲ। ਇਹ ਤੁਹਾਡੀ ਗੱਲ ਹੋ ਗਈ। ਇੱਕ ਮੈਂ ਤੁਹਾਨੂੰ ਪੁੱਛ ਰਿਹਾ ਵੀ ਕੀ ਉਹ ਕੱਲ ਬੀਜੇਪੀ ਦੇ ਸੀਗੇ, ਅੱਜ ਕਿਸੇ ਹੋਰ ਪਾਸੇ, ਜਾਂ ਉਹਨਾਂ ਨੂੰ ਕੋਈ ਸੱਦ ਰਿਹਾ ਜਾ ਰਿਹਾ, ਕੋਈ ਇਦਾਂ ਦੀ ਗੱਲਬਾਤ ਹੈ?
ਨਹੀਂ ਨਹੀਂ ਨਹੀਂ, ਇਹ- ਉਹਨਾਂ ਨੂੰ ਪਤਾ ਹੋਏਗਾ, ਸਾਨੂੰ ਨਹੀਂ ਪਤਾ। ਉਹ ਸਾਨੂੰ ਤਾਂ ਕਿਸੇ ਪਾਰਟੀ ਦਾ ਮਤਲਬ ਹੀ ਨਹੀਂ, ਸਾਨੂੰ ਤਾਂ ਨਮੀਸ਼ਾ ਭੈਣ ਜੀ ਦਾ ਮਤਲਬ ਸਿੱਧੀ ਗੱਲ ਆ, ਜਿੱਥੇ ਜਾਣਗੇ ਉੱਥੇ ਜਾਵਾਂਗੇ।
ਮਤਲਬ ਆ, ਸਾਨੂੰ ਕਿਸੇ ਪਾਰਟੀ ਚਾਹੇ ਉਹ
ਉਹ ਸਾਡੇ ਵੋਟਰ ਜਿੱਥੇ ਲਈ ਆਉਗੇ, ਅਸੀਂ ਤਾਂ ਉਹਨਾਂ ਨਾਲ ਜਾਣਾ। ਜੇ ਉਹ ਕਹੂਗੇ ਖੂਹ 'ਚ ਵੋਟਰਾਂ ਨਾਲ, ਅਸੀਂ ਕੱਲ ਨੂੰ ਆਪਣੇ ਵਾਰਡ 'ਚ ਕਿੱਦਾਂ ਵੜਾਂਗੇ? ਜਿਨ੍ਹਾਂ ਦੀ ਹੈਲਪਾਂ ਹੋਈਆਂ, ਜਿਨ੍ਹਾਂ ਦੀਆਂ ਉਹਨਾਂ ਨੇ ਅ, ਅ, ਹਰ ਥਾਂ ਤੇ ਹੈਲਪ ਕੀਤੀ ਉਹ ਆ, ਉਹ ਬੰਦੇ ਜਿੱਥੇ ਸਾਡੇ ਨਾਲ, ਉਹ ਸਾਨੂੰ ਤਾਂ ਹੀ ਸਾਡੇ ਨੂੰ ਕੱਲ ਨੂੰ ਤੁਰੂਗੇ ਜੇ ਅਸੀਂ ਲੀਡਰ ਜਿਹੜਾ ਕੰਮ ਕਰਨ ਵਾਲਾ ਦੇਵਾਂਗੇ। ਜੇ ਕੰਮ ਕਰਨ ਵਾਲਾ ਲੀਡਰ ਹੀ ਨਹੀਂ ਦੇਵਾਂਗੇ ਉਹਨਾਂ ਨੂੰ, ਤੇ ਉਹ ਕੱਲ ਨੂੰ ਸਾਡੇ ਕੰਮ ਸਾਨੂੰ ਕਿੱਦਾਂ ਵੋਟਾਂ ਪਾਊਗੇ?
ਚਲੋ, ਤੁਹਾਡੇ ਕਹਿਣ ਦਾ ਮਤਲਬ ਇਹ ਹੈਗਾ ਕਿ ਜਿੱਥੇ ਉਹ ਜਾਣਗੇ ਤੁਸੀਂ ਉੱਥੇ ਉਹਨਾਂ ਨਾਲ ਉਹ ਉਹ ਅਕਾਲੀਆਂ ਵਿੱਚ ਜਾਣ, ਉਹ ਬੀਐਸਪੀ ਜਾਣ, ਜਿੱਥੇ ਮਰਜ਼ੀ ਜਾਣ, ਤੁਸੀਂ ਉਹਨਾਂ ਨਾਲ ਆ, ਕਿਉਂਕਿ ਉਹਨਾਂ ਨੇ ਤੁਹਾਡਾ ਬਹੁਤ ਹੀ ਚੰਗੀ ਤਰ੍ਹਾਂ ਵਧੀਆ ਜਿਹੜਾ ਹੈਗਾ ਤੁਹਾਡਾ ਅ, ਸਹਿਯੋਗ ਦਿੱਤਾ ਹੈ।
ਉਹ ਕੰਮ ਕਰਨ ਵਾਲਾ ਲੀਡਰ ਆ।
ਠੀਕ ਹੈ ਜੀ, ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਓਕੇ ਸਰ, thank you.
ਐਤਕੀ ਵੋਟਾਂ ਤੁਸੀਂ ਸਾਡੇ ਨਾਲ ਰਲ ਕੇ ਜਿੱਥੇ ਮੈਡਮ ਜਾਊਗੀ ਆਪਾਂ ਉਹਦੇ ਨਾਲ ਜਾਣਾ ਹੈ, ਇਸ ਕਰਕੇ ਆਪਾਂ ਮੈਡਮ ਦੇ ਨਾਲ ਹੋਣਾ।
ਠੀਕ ਹੈ। ਅਹ ਬਹੁਤ ਹੀ ਵਧੀਆ ਤਰੀਕੇ ਨਾਲ ਆਪਣੇ ਜਤਿੰਦਰ ਭਾਜੀ ਨੇ ਇਸ ਗੱਲ ਦਾ ਜਿਹੜਾ ਸੀਗਾ ਸਾਡੇ ਨਾਲ ਜ਼ਿਕਰ ਕੀਤਾ। ਤੇ ਹੁਣ ਆਪਾਂ ਮਿਲਦੇ ਹੈਗੇ ਸੀਤਾਰਾਮ ਭਾਜੀ। ਅਹ ਤੁਹਾਡੀਆਂ ਬਹੁਤ ਸਾਰੀਆਂ ਅਹ ਜਿਹੜੀਆਂ ਹੈਗੀਆਂ ਕੰਪਲੇਂਟਾਂ ਵੀ ਆ ਰਹੀਆਂ ਕਿ ਜਿਹੜਾ ਹੈਗਾ ਆ ਆਪਣੇ ਅਹ, ਨਗਰ ਪੰਚਾਇਤ ਜਿਹੜੀ ਹੈਗੀ ਤੁਹਾਡੀ ਗੱਲਬਾਤ ਬਹੁਤ ਚੰਗੀ ਤਰ੍ਹਾਂ ਨਹੀਂ ਸੁਣ ਰਹੀ, ਤੇ ਅਸੀਂ ਅੱਜ ਉਹਨਾਂ ਨੇ ਸੁਣਵਾਈ ਕਰਾਉਣ ਦੀ ਕੋਸ਼ਿਸ਼ ਵੀ ਕੀਤੀ ਆ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਇਸ ਬਾਰੇ ਚ ਅਹ, ਕੀ ਯੋਗਦਾਨ ਨਮੀਸ਼ਾ ਭੈਣ ਜੀ ਦਾ?
ਮੈਂ ਸੀਤਾਰਾਮ ਐਮਸੀ ਵਾਰਡ ਨੰਬਰ ਗਿਆਰਾਂ ਤੋਂ ਹਾਂ ਤੇ ਬਾਕੀ ਸਭ ਤੋਂ ਜ਼ਿਆਦਾ ਧੋਖਾ ਜਿਹੜੀ ਮੈਡਮ ਨਾਲ ਇਹ ਹੋਇਆ ਵੀ ਉਹਨਾਂ ਨੇ ਟਿਕਟ ਨਹੀਂ ਦਿੱਤੀ। ਟਿਕਟ ਨਾ ਦੇਣ ਕਰਕੇ ਭੈਣ ਜੀ ਹੁਣੀ ਜਿੱਧਰ ਵੀ ਜਾਣਗੇ ਅਸੀਂ ਉਹਨਾਂ ਦੇ ਨਾਲ ਜਾਵਾਂਗੇ। ਜਿਹੜੇ ਸਾਡੇ ਵੋਟਰ ਹੈਗੇ ਆ, ਅਸੀਂ ਵੋਟਾਂ ਮੰਗਾਂ ਦੇ ਹੈ ਉਹਨਾਂ ਦੀ ਖਾਤਰ, ਤੇ ਮੈਡਮ ਨਮੀਸ਼ਾ ਮਹਿਤਾ ਜਿੰਨੇ ਆਪਾਂ ਵੋਟਰ ਸਪੋਰਟਰ ਜਿੰਨੇ ਵੀ ਹੈਗੇ ਆ, ਉਹ ਸਾਰੇ ਹੀ ਮੈਡਮ ਦੇ ਨਾਲ ਚੱਲਾਂਗੇ ਔਰ ਤਨ ਮਨ ਧਨ ਦੇ ਨਾਲ ਉਹਨਾਂ ਨਾਲ ਅਸੀਂ ਪੂਰੀ ਮਿਹਨਤ ਕਰਕੇ ਉਹਨਾਂ ਨੂੰ ਜਿਤਾਵਾਂਗੇ।
ਇਹਨਾਂ ਦੇ ਵਾਰਡ ਦੇ ਵਿੱਚ ਪਾਣੀ ਦੀ ਜਿਹੜੀ ਪ੍ਰੋਬਲਮ ਸੀ, ਨੱਬੇ ਲੱਖ ਦਾ ਚੈੱਕ ਨਮੀਸ਼ਾ ਭੈਣ ਜੀ ਲੈ ਕੇ ਆਈ ਆ। ਹੋਰ ਕੋਈ ਸਰਕਾਰ ਨਹੀਂ, ਹੋਰ ਕੋਈ ਬੰਦਾ ਸਰਕਾਰ ਦਾ ਲੈ ਕੇ ਨਹੀਂ ਆਇਆ। ਉਹਨੇ ਕਿਸੇ ਨੇ ਪ੍ਰੋਬਲਮ ਨਹੀਂ ਦੇਖੀ। ਉਹ ਘਰ ਘਰ ਪ੍ਰੋਬਲਮ ਦੇ ਕੇ ਔਰ ਕਰੋਨਾ ਕਾਲ ਦੇ ਵਿੱਚ ਘਰ ਘਰ ਰਾਸ਼ਨ ਦੋ ਦੋ ਵਾਰ,
ਤਿੰਨ ਤਿੰਨ ਵਾਰ,
ਤਿੰਨ ਤਿੰਨ
ਹਾਂ, ਤਿੰਨ ਤਿੰਨ ਵਾਰ ਵੰਡਿਆ। ਇਹਨਾਂ ਦੇ ਵਾਰਡ ਦੇ ਵਿੱਚ ਇਹ ਵੰਡਿਆ।
ਕੋਲੋਂ ਵੰਡਿਆ, ਕੋਈ ਪੈਸਾ
ਹੁਣ ਉਹ ਵੋਟਰਾਂ ਕੋਲ ਜਾਓਗੇ ਤੇ ਉਹ ਕਹਿੰਦੇ ਨਮੀਸ਼ਾ ਭੈਣ ਜੀ ਸਾਡੇ ਕੋਲ ਲਿਆਓ। ਇਹ ਪੁੱਛੋ ਨਹੀਂ ਤਾਂ ਮੈਨੇ ਭਾਜੀ, ਅਸੀਂ ਕਾਹਨੂੰ ਕਹਿੰਦੇ ਇਹਨਾਂ ਨਾਲ ਗੱਲ।
ਜੀ
ਜੀ
ਆ ਵੋਟਰ ਬੈਠੇ ਆ।
ਉੱਨੀ ਸੌ ਤਰਿਆਨਵੇਂ ਕਮੇਟੀ ਬਣੀ ਹੋਆ ਔਰ ਅੱਜ ਤੱਕ ਸਤਾਈ ਅਠਾਈ ਸਾਲ ਹੋ ਗਏ ਆ। ਉਸ ਵਾਰਡ ਦੇ ਵਿੱਚ ਨਾ ਗਲੀਆਂ ਨਾਲੀਆਂ ਸੀ, ਨਾ ਉੱਥੇ ਵਾਟਰ ਸਪਲਾਈ, ਕੁਛ ਨਹੀਂ ਸੀਗਾ। ਪਰ ਭੈਣ ਜੀ ਹੁਣੀ ਹੁਣ ਥੋੜ੍ਹੇ ਟਾਈਮ ਦੇ ਵਿੱਚ ਉਹਦੀ ਸਰਵੇ ਕਰਾਇਆ, ਸੀਵਰ ਬੋਰਡ ਦੀ ਟੀਮ ਆਈ ਆ, ਸਰਵੇ ਕਰਾਇਆ, ਸਾਰੇ ਉੱਥੇ ਗਏ ਹੈਗੇ ਆ। ਉਹਨਾਂ ਨੇ ਉਹ ਸਰਵੇ ਸਾਰਾ ਕਰਾ ਕੇ ਉਹਨਾਂ ਨੇ ਨੱਬੇ ਲੱਖ ਦਾ ਚੈੱਕ ਉਹ ਜਿਹੜਾ ਸਾਡੇ ਵਾਰਡ ਨੂੰ ਦਿੱਤਾ ਆ ਤੇ ਉਹ ਸੀਵਰ ਬੋਰਡ ਜਾਏਗਾ ਤਾਂ ਉਹ ਚੋਣ ਜਾਬਤੇ ਤੋਂ ਬਾਅਦ ਉੱਥੇ ਕੰਮ ਸ਼ੁਰੂ ਹੋ ਜਾਏਗਾ।
ਹਾਂਜੀ, ਅਸੀਂ ਕਹਿਣਾ ਚਾਹਾਂਗੇ ਇਹਦੇ ਵਿੱਚ ਕੁਛ ਇੱਕ ਮੇਰਾ ਆਪਣਾ ਬਣਦਾ ਛੋਟਾ ਜਿਹਾ ਸਵਾਲ ਹੈ ਇਸ ਗੱਲ ਤੋਂ ਪਿੱਛੇ ਹਟ ਕੇ ਕਿ ਪਹਿਲਾਂ ਜਿਹੜੇ ਨਮੀਸ਼ਾ ਜੀ ਸੀਗੇ ਉਹ ਆਪਣੇ ਕਾਂਗਰਸ ਦੇ ਬਹੁਤ ਸਰਮੌਰ ਆਗੂ ਸੀਗੇ, ਉਹ ਤੋਂ ਬਾਅਦ ਵਿੱਚ ਉਹ ਬੀਜੇਪੀ ਦੇ ਚਲੇ ਗਏ ਤੇ ਅੱਜ ਮੈਨੂੰ ਸ਼ੱਕ ਪੈਂਦੀ ਹੈਗੀ ਆ ਕਿ ਸ਼ਾਇਦ ਕਿਸੇ ਹੋਰ ਪਾਸੇ ਦਾ ਬਣਦਾ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਨਹੀਂ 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 ਨਹੀਂ, ਕਿਸੇ ਨਹੀਂ ਪਾਸੇ ਬਣਦਾ। ਜਿੱਥੇ ਭੈਣ ਜੀ ਚੱਲ ਜਾਣ, ਉਹਨਾਂ ਨੂੰ ਆਪ ਸਾਦੀਆਂ ਪਾਰਟੀਆਂ ਬੀਜੇਪੀ ਵਾਲੇ ਸਾਰੇ ਕਹਿੰਦੇ ਸਾਡੇ ਕੋਲ ਆਓ, ਸਾਡੇ ਕੋਲ ਆਓ।
ਜੀ
ਅਸੀਂ ਤਾਂ ਭੈਣ ਜੀ ਨੂੰ ਕਹਿੰਦਾ ਵੀ ਤੁਸੀਂ ਜਿੱਥੇ ਮਰਜ਼ੀ ਜਾਓ, ਸਾਡਾ ਵੋਟਰ ਜਿੱਥੇ ਉਹ ਕਹਿੰਦਾ ਅਸੀਂ ਜਾਣਾ ਹੈ ਉਹਨਾਂ ਆ, ਅਸੀਂ ਕੱਲ੍ਹ ਨੂੰ ਐਮਸੀ ਬਣਨਾ, ਅਸੀਂ ਐਮਸੀ ਉਸੇ ਵੋਟਰਾਂ ਤੋਂ ਬਣਨਾ। ਉਹ ਜੇ ਸਾਡਾ ਵੋਟਰ ਉਹ ਸਾਡੇ ਤੋਂ ਬਾਹਰ ਹੋ ਕੇ ਨੱਠ ਕੇ ਨਮੀਸ਼ਾ ਭੈਣ ਜੀ ਨੂੰ ਵੋਟਾਂ ਪਾ ਦੂਗਾ, ਅਸੀਂ ਜ਼ੀਰੋ ਹੋ ਜਾਂਗੇ।
ਮੇਰੀ ਗੱਲ ਕੁਝ ਹੋਰ ਹੈ, ਮੈਂ ਕਹਿੰਦਾ ਹੈਗਾ ਕਿ ਤੁਹਾਡੀ ਤਾਂ ਗੱਲ ਮੁੱਕ ਗਈ ਹੈ ਇਹ ਗੱਲ ਕਹਿ ਕੇ ਕਿ ਜਿੱਥੇ ਉਹ ਜਾਣਗੇ ਤੁਸੀਂ ਨਾਲ ਹੋ,
ਹਾਂਜੀ, ਹਾਂ,
ਹਾਂ,
ਇਹ ਤੁਹਾਡੀ ਗੱਲ ਹੋ ਗਈ। ਇੱਕ ਮੈਂ ਤੁਹਾਨੂੰ ਪੁੱਛ ਰਿਹਾ ਵੀ ਕੀ ਉਹ ਕੱਲ ਬੀਜੇਪੀ ਦੇ ਸੀਗੇ, ਅੱਜ ਕਿਸੇ ਹੋਰ ਪਾਸੇ, ਜਾਂ ਉਹਨਾਂ ਨੂੰ ਕੋਈ ਸੱਦ ਰਿਹਾ ਜਾ ਰਿਹਾ, ਕੋਈ ਇਦਾਂ ਦੀ ਗੱਲਬਾਤ ਹੈ?
ਨਹੀਂ,
ਨਹੀਂ ਨਹੀਂ ਨਹੀਂ, ਉਹਨਾਂ ਨੂੰ ਪਤਾ ਹੋਏਗਾ, ਸਾਨੂੰ ਨਹੀਂ ਪਤਾ।
ਸਾਨੂੰ ਕੋਈ ਪਤਾ
ਉਹ ਸਾਨੂੰ ਤਾਂ ਕਿਸੇ ਪਾਰਟੀ ਦਾ ਮਤਲਬ ਹੀ ਨਹੀਂ, ਸਾਨੂੰ ਤਾਂ ਨਮੀਸ਼ਾ ਭੈਣ ਜੀ ਦਾ ਮਤਲਬ ਆ।
ਨਾ ਮਤਲਬ ਆ, ਸਾਨੂੰ ਕਿਸੇ ਪਾਰਟੀ ਦਾ ਨਹੀਂ ਮਤਲਬ, ਚਾਹੇ ਉਹ ਆਜ਼ਾਦ ਆ ਚਾਹੇ
ਸਿੱਧੀ ਗੱਲ ਆ, ਜਿੱਥੇ ਜਾਣਗੇ ਉੱਥੇ ਜਾਵਾਂਗੇ।
ਇਹੀ ਸੀਗਾ ਕਿ ਅਸੀਂ ਬੀਜੇਪੀ ਤੋਂ ਔਖੇ ਹਾਂ। ਹੁਣ ਆਪਾਂ ਕਹਾਣੀ ਇਹ ਆ ਜਾਂਦੀ ਹੈਗੀ ਆ ਵੀ ਕੀ ਜੇ ਤੁਸੀਂ ਉਹਦੇ ਨਾਲ ਹੈ, ਹੁਣ ਕੀ ਬੀਜੇਪੀ ਦੀ ਜਿਹੜੀ ਸੀਗੀ ਉਹ ਮਤਲਬ ਵਿਰੋਧਤਾ, ਕੀ ਉਹਦੇ ਨਾਲ ਤੁਹਾਡਾ ਕੋਈ ਮਤਲਬ ਨਹੀਂ ਹੈ? ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਦੱਸਦਾ ਜੀ, ਇੱਧਰ ਆਓ। ਹਾਂਜੀ, ਮੈਂ ਉਹਦੀ ਵਿਰੋਧਤਾ ਸੁਣੋ।
ਹਾਂ ਜੀ ਜੀ ਜੀ
ਹਰੇਕ ਬੰਦੇ ਦੇ ਵਿੱਚ ਗੁਣ ਵੀ ਹੁੰਦੇ, ਔਗਣ ਵੀ ਹੁੰਦੇ। ਸਫਰੀ ਸਾਹਿਬ ਤੁਹਾਡੇ ਤੁਹਾਡੇ 'ਚ ਵੀ ਆ। ਜੇ ਤੁਹਾਡੇ ਔਗਣ ਗੁਣ ਆਪਾਂ ਦੱਸੀਏ ਤਾਂ ਉਹ ਕਈ ਤਰ੍ਹਾਂ ਦੀ ਗੱਲਾਂ ਆ ਜਾਂਦੀਆਂ। ਇਦਾਂ ਮੋਦੀ ਸਾਹਿਬ ਜੀ ਵੀ ਹੋ ਸਕਦੇ ਆ। ਉਹਨਾਂ ਨੇ ਕੋਈ ਮਾੜੇ ਕੰਮ ਵੀ ਕੀਤੇ ਆ ਤੇ ਚੰਗੇ ਵੀ ਕੀਤੇ ਆ। ਜੇ ਮਾੜੇ ਉਹਨਾਂ ਨੇ ਗਲਤ, ਜੇ ਕਾਲੇ ਕਾਨੂੰਨ ਲਿਆਂਦੇ ਸੀ ਤਾਂ ਉਹਨੂੰ ਹਾਰ ਕੇ ਗੁਰੂ ਨਾਨਕ ਦੇਵ ਜੀ ਦੀ ਜਨਮ ਸ਼ਤਾਬਦੀ ਤੇ ਮਾਫੀ ਮੰਗਣੀ ਪੈ ਗਈ, ਕਾਨੂੰਨ ਵਾਪਸ ਲੈਣੇ ਪੈ ਗਏ।
ਅਸੀਂ ਵਿਰੋਧ ਕੀਤਾ ਜਨਮ ਸ਼ਤਾਬਦੀ ਤੇ,
ਫਿਰ ਚਾਰ ਜੋ ਛੋਟੇ ਸਾਹਿਬਜ਼ਾਦਿਆਂ ਦੇ ਨਾਂ ਤੇ ਬਾਲ ਦਿਵਸ ਰੱਖਣਾ ਪੈ ਗਿਆ। ਫਿਰ ਲਾਂਘਾ ਖੁਲ੍ਹਾਇਆ ਕਰਤਾਰਪੁਰ ਵਾਲਾ। ਜੇ ਬੰਦੇ ਦਾ ਇੱਕ ਗਲਤੀ ਕੀਤੀ ਤਿੰਨ ਕੋਈ, ਜੇ ਉਹਦਾ ਔਗਣ ਦੇ ਗੁਣ ਵੀ ਦੇਖ ਲਓ। ਇਸ ਕਰਕੇ ਅਸੀਂ ਇਹ ਨਹੀਂ ਕਹਿੰਦੇ ਉਹਨੂੰ ਮਾਫ ਕਰਤਾ, ਪਰ ਉਹਨੇ ਜੇ ਹਰੇਕ ਇਨਸਾਨ ਗਲਤੀ ਦਾ ਪੁਤਲਾ, ਤੁਸੀਂ ਵੀ ਆ, ਤੁਹਾਡੇ ਖਿਲਾਫ ਵੀ ਥਾਣੇ ਤੁਹਾਡੇ ਲੱਗਦੇ ਰਹੇ ਆ, ਠੀਕ ਹੈ ਜੀ।
ਜੀ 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 ਜੀ
ਇਸ ਕਰਕੇ ਕਿਸੇ ਨੂੰ ਜੇ ਮਾੜਾ ਆ ਤਾਂ ਉਹਨੂੰ ਇਹ ਕਰਕੇ ਨਹੀਂ, ਅਸੀਂ ਤਾਂ ਨਮੀਸ਼ਾ ਭੈਣ ਜੀ ਨੂੰ ਕਰਕੇ ਉਹਦੇ ਨਾਲ ਅਸੀਂ ਵੋਟਾਂ ਉਹਨੂੰ ਪਾਉਣੀਆਂ, ਨਾ ਕਿ ਸਾਨੂੰ ਕੋਈ ਪਾਰਟੀ ਦਾ ਮਤਲਬ ਆ। ਸਾਡਾ ਇਹ ਆ ਵੀ ਭੈਣ ਜੀ ਜਿੱਥੇ ਜਿਹੜੀ ਮਰਜ਼ੀ ਪਾਰਟੀ ਚੱਲ ਜਾਵੇ, ਸਾਡੇ ਕੰਮ ਕਰਾਏ, ਸਾਡੇ ਵਾਟਰਾਂ ਸਾਡੇ ਵੋਟਰਾਂ ਦੇ ਕੰਮ ਕਰਾਏ, ਸਾਡੇ ਵਾਰਡ ਦੇ ਕੰਮ ਕਰਾਏ, ਸਾਡੇ ਮਾਲਪੁਰ ਦੇ ਕੰਮ ਕਰਾਏ, ਸਾਡੇ ਇਲਾਕੇ ਦੇ ਕੰਮ ਕਰਾਏ।
ਸਾਨੂੰ ਕੋਈ ਮਤਲਬ ਨਹੀਂ।
ਅਸੀਂ ਤਾਂ ਕੰਮਾਂ ਨਾਲ ਜਾਣਾ।
ਜਿਹੜਾ ਕੰਮ ਕਰਾਊਗਾ ਉਹ ਵੋਟਾਂ ਲਊਗਾ। ਇਹ ਘਰ ਬੈਠ ਕੇ ਜਾਂ ਪੈਰਾਸ਼ੂਟਰ ਵਾਲੇ ਲੀਡਰ ਨੂੰ ਅਸੀਂ ਵੋਟਾਂ ਨਹੀਂ ਪਾਉਣੀਆਂ।
ਠੀਕ ਹੈ। ਹਾਂ, ਬਹੁਤ ਹੀ ਵਧੀਆ ਤਰੀਕੇ ਨਾਲ ਜਿਹੜੇ ਆਪਣੇ ਅਮਨ ਭਾਜੀ ਨੇ ਸਾਡੇ ਨਾਲ ਗੱਲਬਾਤ ਕੀਤੀ ਹੈਗੀ ਆ ਕਿ ਸਾਡਾ ਮਤਲਬ ਜਿਹੜਾ ਹੈਗਾ ਕਿਸੇ ਪਾਰਟੀ ਦੇ ਨਾਲ ਨਹੀਂ, ਸਾਡਾ ਮਤਲਬ ਸਿਰਫ ਹੈ ਇਲਾਕੇ ਦੀ ਡਿਵੈਲਪਮੈਂਟ ਕਰਨੀ ਔਰ ਵਧੀਆ ਕੈਂਡੀਡੇਟ ਜਿਹੜਾ ਹੈਗਾ ਸਾਨੂੰ ਉਹ ਅ, ਇੱਥੇ ਮਿਲੇ।
ਮਿਲੇ।
ਤਾਂ ਇਹਦੇ ਬਾਰੇ ਵਿੱਚ ਆਪਾਂ ਅ, ਇੱਥੇ ਤੱਕ ਤਾਂ ਪਹੁੰਚ ਚੁੱਕੇ ਹੈਗੇ ਆ ਕਿ ਇਹ ਲੋਕ ਜੋ ਇਹ ਮਤਲਬ ਸਾਡੇ ਸਰਮੌਰ ਆਗੂ ਨੇ ਜਾਂ ਕੌਂਸਲਰ ਨੇ, ਇਹ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਜਿਹੜਾ ਹੈਗਾ ਨਮੀਸ਼ਾ ਜੀ ਦੇ ਨਾਲ ਨੇ, ਉਹ ਕਿਸੇ ਵੀ ਪਾਰਟੀ ਦੇ ਵਿੱਚ ਜਾਣ, ਇਹ ਉਹਨਾਂ ਦੇ ਨਾਲ ਨੇ। ਹਾਂਜੀ ਭੈਣ ਜੀ, ਤੁਸੀਂ ਇਹਦੇ ਬਾਰੇ 'ਚ ਕੀ ਕਹਿਣਾ ਚਾਹੋਗੇ ਬਹੁਤ ਥੋੜੇ ਸ਼ਬਦਾਂ 'ਚ?
ਅਸੀਂ ਬਿਲਕੁਲ ਨਮੀਸ਼ਾ ਭੈਣ ਜੀ ਦੇ ਨਾਲ ਆ, ਕਿਉਂਕਿ ਨਮੀਸ਼ਾ ਭੈਣ ਜੀ ਸਾਡੇ ਲੀਡਰ ਬਹੁਤ ਵਧੀਆ ਨੇ। ਅਸੀਂ ਹਲਕਾ garhshankar ਨੂੰ ਸਾਨੂੰ ਇੱਦਾਂ ਦਾ ਲੀਡਰ ਚਾਹੀਦਾ ਸੀ ਤੇ ਉਹ ਸਾਨੂੰ ਮਿਲ ਚੁੱਕਾ, ਪਰ ਅਸੀਂ ਉਹਨੂੰ ਗਵਾਉਣਾ ਨਹੀਂ ਚਾਹੁੰਦੇ। ਉਹ ਜਿੱਥੇ ਮਰਜ਼ੀ ਜਾਣ, ਅਸੀਂ ਉਹਨਾਂ ਦੇ ਨਾਲ ਜਾਵਾਂਗੇ। ਆਪਣੇ ਵੋਟਰ ਸਪੋਰਟਰ ਸਭ ਤਨ ਮਨ ਧਨ ਨਾਲ ਉਹਨਾਂ ਦੀ ਹੈਲਪ ਕਰਾਂਗੇ।
ਤੇ ਇਹ ਤਾਂ ਬਹੁਤ ਅ, ਵਧੀਆ ਜਿਹੜੀ ਹੈਗੀ ਆ ਗੱਲ, ਮੇਰਾ ਖਿਆਲ ਹੈ ਸ਼ਾਇਦ ਇੱਕ ਪਿੱਛੇ ਗਾਣੇ ਵਿੱਚ ਵੀ ਆਇਆ ਜਿੱਥੇ ਚੱਲੂਗੀ ਚੱਲੂਗਾ ਨਾਲ ਤੇਰੇ, ਟਿਕਟਾਂ ਦੋ ਲੈ ਲਈ, ਤੇ ਕਹਾਣੀ ਇੱਥੇ ਤੱਕ ਆ ਗਈ ਆ। ਹਾਂਜੀ ਵੀਰ ਜੀ, ਸੋਨੂ ਭਾਈ, ਤੁਸੀਂ ਇਹਦੇ ਬਾਰੇ 'ਚ ਕੀ ਕਹਿਣਾ ਚਾਹੁੰਦੇ ਹੋ ਕਿ ਮਤਲਬ?
ਮੈਂ ਜੀ ਵਾਰਡ ਨੰਬਰ ਦੋ ਤੋਂ ਕੌਂਸਲਰ ਮਾਹਿਲਪੁਰ ਜਤਿੰਦਰ ਕੁਮਾਰ।
ਜੀ।
ਮੈਂ ਆਪਣੇ ਵਾਰਡ ਦੇ ਵਿੱਚ ਗਿਆ, ਸਾਰਿਆਂ ਵੋਟਰਾਂ ਨੂੰ ਪਤਾ ਕੀਤਾ ਵੀ ਕਿੱਦਾਂ ਤੁਹਾਡਾ ਕੀ ਵਿਚਾਰ ਵਾ ਵੀ ਆਪਾਂ ਵੋਟਾਂ ਕਿੱਦਾਂ।
ਜੀ।
ਸਾਰੇ ਜਣੇ ਕਹਿੰਦੇ ਵੀ ਭਾਜੀ ਮੈਡਮ ਨੇ ਸਾਡੀ ਕਰੋਨਾ ਕਾਲ ਦੇ ਵਿੱਚ ਬਹੁਤ ਮਦਦ ਕੀਤੀ ਠੋਕ ਕੇ, ਠੀਕ ਨੇ, ਰਾਸ਼ਨ ਵੀ ਦਿੱਤਾ, ਹੋਰ ਵੀ ਜੋ ਨੰਜਕਾਂ ਨੂੰ ਗ੍ਰਾਂਟ ਵੀ ਲਿਆ ਕੇ ਦਿੱਤੀ, ਜਾਂ ਹੋਰ ਵੀ ਜਿਹੜੇ ਕੰਮ ਸੀਗੇ ਜੰਮਣ ਮਰਨ ਦੇ ਵਿੱਚ ਆਦਿ ਹਰੇਕ ਜਗ੍ਹਾ ਆਉਂਦੇ ਜਾਂਦੇ ਸੀ, ਨੀਲੇ ਕਾਰਡ ਬਣਾ ਕੇ ਦਿੱਤੇ ਸਾਰੇ ਵਾਰਡ ਦੇ ਜਿਹੜੇ ਬੰਦੇ ਗਰੀਬ ਸੀਗੇ, ਗਰੀਬੀ ਰੇਖਾ ਦੇ ਵਿੱਚ ਸੀਗੇ।
ਨੀਲੇ ਕਾਰਡ ਬਣਾ ਕੇ ਦਿੱਤੇ।
ਹੁਣ ਸਾਰੇ ਜਣੇ ਕਹਿੰਦੇ ਭਾਜੀ ਆਪਾਂ ਤੁਹਾਨੂੰ ਜਿਤਾਇਆ ਸੀਗਾ ਵੀ।
ਹਾਂਜੀ, ਇਸ ਦੇ ਨਾਲ ਨਾਲ ਅਸੀਂ ਇਹ ਗੱਲ ਕਹਿਣੀ ਚਾਹਾਂਗੇ ਕਿ ਕੁਝ ਐਨ ਆਰ ਆਈਜ਼ ਜਿਹੜੇ ਹੈਗੇ ਆ, ਬਹੁਤ ਹੀ ਬੜੀ ਉਮੀਦ ਦੇ ਨਾਲ ਕਾਂਗਰਸੀ ਨੇਤਾ ਆਗੂ ਅਹ, ਜਿਹੜੇ ਸੀਗੇ ਆਪਣੇ ਨਮੀਸ਼ਾ ਜੀ ਦੀ ਸਪੋਰਟ ਵਾਸਤੇ ਐਸੇ ਬੜੇ ਨਾਰਾਜ਼ ਦਿਖਾਈ ਦੇ ਰਹੇ ਨੇ, ਕਿਉਂਕਿ ਉਹ ਲੋਕ ਜਿਹੜੇ ਸੀਗੇ ਨੇ ਫੁੱਲ ਸਪੋਰਟ ਕਰਨ ਵਾਸਤੇ ਕਿ ਅਸੀਂ ਕਾਂਗਰਸੀ ਨੇਤਾ ਜਿਹੜੀ ਹੈਗੀ ਨਮੀਸ਼ਾ ਮਹਿਤਾ ਦੀ ਸਪੋਰਟ ਕਰਾਂਗੇ, ਪਰ ਉਹਨਾਂ ਨੂੰ ਟਿਕਟ ਨਾ ਮਿਲਣ ਦੇ ਰੋਸ ਵਿੱਚ ਅੱਜ ਕੀ ਕਹਿਣਾ ਚਾਹੁੰਦੇ? ਹਾਂਜੀ ਸਰ, ਕਿੱਥੋਂ ਆ ਰਹੇ ਹੋ ਆਪਾਂ?
ਹਾਂਜੀ, ਮੈਂ ਰਣਜੀਤ ਸਿੰਘ ਬੈਂਸ ਹਾਂ ਜੀ, ਯੂਕੇ ਤੋਂ ਹੀ ਆਏ ਹਾਂ। ਅਸੀਂ ਬਹੁਤ ਚਿਰਾਂ ਦੇ ਆਉਂਦੇ ਹਾਂ ਇੰਡੀਆ, ਇਸ ਇਲਾਕੇ ਦੇ garhshankar ਮਾਹਿਲਪੁਰ ਦੇ ਬਿਲੋਂਗ ਕਰਦੇ ਹਾਂ ਅਤੇ ਕਈ ਸਾਲਾਂ ਤੋਂ ਅਸੀਂ ਦੇਖਦੇ ਆ ਰਹੇ ਹਾਂ ਨਮੀਸ਼ਾ ਮਹਿਤਾ ਜਿਹੜੇ ਕੰਮ ਕਰ ਰਹੀ ਆ ਇੱਥੇ ਲਾਗੇ ਜਿੰਨੇ ਵੀ ਪਿੰਡਾਂ 'ਚ, ਮੇਰਾ ਖਿਆਲ ਕੋਈ ਪਿੰਡ ਛੱਡਿਆ ਹੋਊਗਾ ਜਿੱਥੇ ਨਹੀਂ ਹੋ ਗਈ। ਛੇ ਸੱਤ ਸਾਲਾਂ ਤੋਂ ਤਾਂ ਸ- ਅਸੀਂ ਲਗਾਤਾਰ ਦੇਖਦੇ ਉਹਦੀ ਉਹਦੀ ਮਿਹਨਤ, ਉਹਦੀ ਵਰਕ। ਜ਼ਿਆਦਾ ਹੀ ਫਿਰ ਬਾਹਰਲੇ ਮੁਲਕਾਂ 'ਚੋਂ ਆਈਦਾ ਆ, ਅਸੀਂ ਦੇਖੀਦਾ ਆ ਵੀ ਜਿੱਦਾਂ ਬਾਹਰਲੇ ਮੁਲਕਾਂ 'ਚ ਜਿਹੜਾ ਹਾਰਡ ਵਰਕਰ ਆ ਉਹਨੂੰ ਜ਼ਰੂਰ ਉਹਦੀ ਸੁਣੀ ਜਾਂਦੀ ਆ, ਉਹਨੂੰ ਐਮ ਪੀਆਂ ਦੇ ਵਿੱਚ ਉਹਨਾਂ ਨੂੰ ਲਿਆ ਜਾਂਦਾ ਆ। ਪਰ ਇਸ ਕਰਕੇ ਅਸੀਂ ਇਹ ਗੱਲ ਕਰਦੇ ਹਾਂ, ਜਿਹੜੇ ਬਾਹਰਲੇ ਮੁਲਕ ਇਸ ਕਰਕੇ ਸਹੀ ਚੱਲਦੇ ਆ ਕਿ ਉੱਥੇ ਪੈਸਾ ਨਹੀਂ ਚੱਲਦਾ। ਇੱਥੇ ਪੈ- ਪੈਸਾ ਕੋਈ ਸਿੱਟ ਕੇ ਕਿਸੇ ਨੇ ਵਰਕਰ ਦੀ ਮਿਹਨਤ ਨਹੀਂ ਦੇਖੀ, ਬਸ ਪੈਸੇ ਦੀ ਖਾਤਰ ਟਿਕਟ ਹੋਰ ਪਾਸੇ ਚੱਲ ਗਿਆ। ਸੋ ਇਸ ਗੱਲ ਅਸੀਂ ਜ਼ਰੂਰ ਸੋਚਦੇ ਹਾਂ ਵੀ ਜਿਹੜੀ ਉਹਦੀ ਮਿਹਨਤ ਹੈ ਉਹਨੂੰ ਉਹ ਫਲ ਨਹੀਂ ਮਿਲਿਆ।
ਇਹ ਤੋਂ ਅੱਗੇ ਤੁਹਾਨੂੰ ਪੁੱਛਣਾ ਚਾਹਾਂਗੇ ਅਸੀਂ ਕਿ ਨਮੀਸ਼ਾ ਮਹਿਤਾ ਜੀ ਦੇ ਤੁਸੀਂ ਨਾਲ ਹੋ ਕਿ ਉਹਦੀ ਪਾਰਟੀ ਦੇ ਨਾਲ ਹੋ?
ਨਮੀਸ਼ਾ
ਹੁਣ ਦੇਖੋ ਜੀ, ਅਸੀਂ ਤਾਂ ਨਮੀਸ਼ਾ ਮਹਿ- ਨਮੀਸ਼ਾ ਮਹਿਤਾ ਦੀ ਸਪੋਰਟ ਕਰਾਂਗੇ, ਕਿਉਂਕਿ ਅਸੀਂ ਉਹਨੂੰ ਦੇਖਿਆ ਆ ਉਹਦੇ ਕੰਮ ਕਰਦੇ। ਜਿ- ਜਿੱਥੇ ਵੀ ਖੜੀ ਹੋਊਗੀ, ਅਸੀਂ ਉਹਦੇ ਨਾਲ ਖੜਾਂਗੇ ਜੀ।
ਤੁਹਾਡੇ ਕਹਿਣ ਦਾ ਮਤਲਬ ਹੈਗਾ, ਪਹਿਲਾਂ ਉਹ ਕਾਂਗਰਸ ਵਿੱਚ ਸੀਗੇ, ਤੁਸੀਂ ਉਹਦੇ ਨਾਲ ਸੀਗੇ, ਤੁਹਾਡਾ ਕਾਂਗਰਸ ਨਾਲ ਕੋਈ ਮਤਲਬ ਨਹੀਂ, ਔਰ ਅੱਜ ਤੁਸੀਂ ਜਿਹੜੇ ਹੈਗੇ ਆ ਉਹ ਬੀਜੇਪੀ ਦੇ ਵਿੱਚ ਹੈਗੇ ਆ, ਉਹਦੇ ਨਾਲ ਕੋਈ ਮਤਲਬ, ਤੁਹਾਡਾ ਸਿਰਫ ਓਨਲੀ ਫॉर ਮਤਲਬ ਅਹ, ਨਮੀਸ਼ਾ ਮਹਿਤਾ ਜੀ, ਇਹੀ ਗੱਲ ਕਹਿਣੀ ਚਾਹੁੰਦਾ?
ਸਿਰਫ ਨਮੀਸ਼ਾ ਮਹਿਤਾ ਦੀ ਮਿਹਨਤ ਦੇਖ ਕੇ ਅਸੀਂ ਉਹਦੀ ਜ਼ਰੂਰ ਮਦਦ ਕਰਾਂਗੇ।
Thank you sir, ਬਹੁਤ ਬਹੁਤ ਮਿਹਰਬਾਨੀ। Okay sir.